हां जी ਪੰਜਾਬੀ ਦਾ ਸਸਰੀ ਕਾਲ ਜਿਵੇਂ ਕਿ ਵਿਕਰਮ ਸਿੰਘ ਮਜੀਠੀਆ ਦੇ ਨਾਲ ਇੱਕ ਬਹੁਤ ਵੱਡਾ ਕਾਂਡ ਹੋ ਗਿਆ ਔਰ ਦੂਜੇ ਪਾਸੇ ਪੰਜਾਬ ਦੇ ਵਿੱਚ ਸ਼ਖਬੀਰ ਸਿੰਘ ਬਾਦਲ ਜਿਹੜਾ ਕਿ ਬਹੁਤ ਲੰਮੇ ਸਮੇਂ ਤੋਂ ਇੱਕ ਗੱਲ ਚੱਲ ਰਹੀ ਆ ਰਹੀ ਸੀ ਕਿ ਪੰਜ ਪਿਆਰਿਆਂ ਦੇ ਨਾਲ ਪੰਜ ਪਿਆਰਿਆਂ ਦੇ ਨਾਲ ਜੋ ਤਸ਼ੱਦਦ ਉਹਨਾਂ ਨੇ ਕੀਤਾ ਸੀ ਉਹਨਾਂ ਦੀ ਹੁਣ ਸਜ਼ਾ ਮਿਲਣ ਜਾ ਰਹੀ ਹੈ ਉਹਨਾਂ ਦੇ ਉੱਤੇ ਵੀ ਬਹੁਤ ਵੱਡਾ ਐਕਸ਼ਨ ਪੰਜਾਬ ਦੇ ਮੁੱਖ ਮੰਤਰੀ ਦਾ ਯਾਨੀ ਪਹਿਲਾ ਪੰਜਾਬ ਦਾ ਮੁੱਖ ਮੰਤਰੀ ਬਿੱਲ ਪਾਸ ਕਰਦਾ બે ਆਦਮੀਆਂ ਤੇ ਔਰ ਚੱਡੇ ਪੜਵਾਉਣ ਵਾਲਾ ਸੁਖਵੀਰ ਸਿੰਘ ਬਾਦਲ ਤਸੂਤਾ ਫਸ ਗਿਆ ਪੂਰੇ ਪਰਿਵਾਰ ਦੀ ਬਾਦਲ ਪਰਿਵਾਰ ਦੀ ਭਾੜ ਘਰ ਪੈ ਚੁੱਕੀ ਆ ਤੇ ਵਿਕਰਮ ਸਿੰਘ ਮਜੀਠੀਆ ਜਿਹੜੇ ਵਿੱਚ ਬੰਦ ਸੀ ਤਾਂ ਬਾਰ ਬਾਰ ਗੱਲ ਹੋ ਰਹੀ ਸੀ ਕਹਿੰਦੇ ਭਾਈ ਉਹਦੇ ਨਾਲ ਕਹਿੰਦੇ ਕੈਦੀ ਬੰਦਾ ਦੀ ਵਾਰਕ ਦੇ ਵਿੱਚ ਦੋ ਉਹਨਾਂ ਦੇ ਹੀ ਵਕੀਲ ਦਾ ਬਿਆਨ ਸੀ ਔਰ ਜਿਹੜੀ ਅੱਜ ਮੈਂ ਤੁਹਾਨੂੰ ਵੀਡੀਓ ਸੁਣਾਉਣ ਜਾ ਰਿਹਾ ਜੇਕਰ ਮਸੰਦ ਮਜੀਠੀਆ ਦੇ ਨਾਲ ਤਾਂ ਜੋ ਹੋਇਆ ਉਹ ਤਾਂ ਤੁਹਾਡੇ ਸਾਹਮਣੇ ਦਿਖਾਉਣਾ ਹੀ ਆ ਪਰ ਜਿਹੜਾ ਸੁਖਵੀਰ ਸਿੰਘ ਬਾਦਲ ਅੱਜ ਪੰਜਾਬ ਦੇ ਲੋਕਾਂ ਨੂੰ ਖਸਾਰਿਆ ਸੀ ਉਹੀ ਸੁਖਵੀਰ ਸਿੰਘ ਬਾਦਲ ਨੂੰ ਉਹਨਾਂ ਦੇ ਕਰਮਾਂ ਦੀ ਸਜ਼ਾ ਮਿਲਣ ਜਾ ਰਹੀ ਹੈ ਕਿਉਂਕਿ ਪੰਜ ਪਿਆਰਾਂ ਦੇ ਉਹਨਾਂ ਨੇ ਛੱਡੇ ਪੜਵਾ ਦਿੱਤੇ ਸੀ ਸੀਆਈ ਸਟਾਫ ਦੇ ਅੰਦਰ ਉਹਨਾਂ ਦੇ ਵਿੱਚੋਂ ਇੱਕ ਪੰਜ ਪਿਆਰਾਂ ਦੇ ਵਿੱਚੋਂ ਇੱਕ ਪਿਆਰਾ ਯਾਨੀ ਸਾਹਮੜੇ ਆ ਗਿਆ ਅੱਜ ਉਹ ਸੁਖਵੀਰ ਸਿੰਘ ਬਾਦਲ ਬਾਰੇ ਕੀ ਪੁੱਛੋ ਮੈਂ ਦੱਸਿਆ ਉਹ ਵੀ ਤੁਹਾਨੂੰ ਦਿਖਾਵਾਂਗੇ ਔਰ ਦੂਜੇ ਪਾਸੇ ਪੰਜਾਬ ਦਾ ਮੁੱਖ ਮੰਤਰੀ ਸ੍ਰੀ ਭਗਵੰਤ ਮਾਨ ਪੰਜਾਬ ਦੇ ਲੋਕ ਨੂੰ ਸੁਣਾ ਵੀ ਕਰ ਰਹੇ ਨੇ ਕਿ ਪੰਜਾਬ ਦੀ ਸਰਕਾਰ ਪੰਜਾਬ ਦੇ ਲੋਕਾਂ ਦੇ ਅੱਖੇ ਲੱਗ ਕੇ ਅੱਜ ਇਹਨਾਂ ਦੋਸ਼ੀਆਂ ਨੂੰ ਫਾਹੇ ਟੰਗ ਦਿੱਤਾ ਯਾਨੀ ਸਖਬੀਰ ਸਿੰਘ ਬਾਦਲ ਤੇ ਵੀ ਬਹੁਤ ਵੱਡਾ ਐਕਸ਼ਨ ਹੋ ਗਿਆ ਔਰ ਦੂਜੇ ਪਾਸੇ ਵਿਕਰਮ ਸਿੰਘ ਮਜੀਠੀਆ ਨੇ ਬੈਠ ਕੇ ਉਹਨਾਂ ਦੇ ਖੁਦ ਵਕੀਲ ਦਾ ਬਿਆਨ ਸੀ ਕਹਿੰਦਾ ਵਿਕਰਮ ਸਿੰਘ ਮਜੀਠੀਆ ਦੇ ਬਾਰਖ ਦੇ ਵਿੱਚ ਦੋ ਵੱਡੇ ਕਾਤਲਵੰਦ ਨੇ ਜਿਨ੍ਹਾਂ ਨੂੰ ਮੌਤ ਦੀ ਸਜ਼ਾ ਸੁਣਾਈ ਹੋਈ ਹੈ ਤਾਂ ਬਿਕਰਮ ਸਿੰਘ ਮਜੀਠੀਆ ਦੇ ਵਕੀਲ ਨੇ ਕਿਹਾ ਸੀ ਕਹਿੰਦਾ ਬਿਕਰਮ ਸਿੰਘ ਮਜੀਠੀਆ ਨੂੰ ਮਾਰ ਵੀ ਸਕਦੇ ਨਹੀਂ ਪਹਿਲਾਂ ਤਾਂ ਕੁੱਤ ਮਾਰ ਦੀ ਸ਼ੰਕਾ ਚੱਲ ਰਹੀ ਸੀ ਪਰ ਵਕੀਲ ਦਾ ਦਾਵਾ ਹੁੰਦਾ ਕਹਿੰਦਾ ਭਾਈ ਬਿਕਰਮ ਮਜੀਠੀਆ ਦੇ ਨਾਲ ਵੱਡੀ ਘਟਨਾ ਵਾਪਰ ਸਕਦੀ ਹੈ ਜਾਨੀ ਉਹਨੂੰ ਜਾਂ ਲੋ ਮਾਰ ਸਕਦੇ ਨਹੀਂ ਕਿਵੇਂ ਖੁਦ ਨੇ ਉਹਨਾਂ ਨੂੰ ਮਾਰਨ ਦਾ ਜਿਹੜਾ ਭਾਅ ਹੈ ਉਹ ਬਿਲਕੁਲ ਖਾਤਮ ਹੈ ਇੱਕ ਨੇ ਤਿੰਨ ਬੱਚੇ ਮਾਰੇ ਹੋਏ ਨੇ ਇੱਕ ਦੇ ਉੱਤੇ ਪੌਸ ਤੋਂ ਧਾਰਾ ਲੱਗੀ ਆ ਜਿਹੜੀ ਕਿ ਫਾਂਸੀ ਤੱਕ ਲੈ ਕੇ ਜਾਂਦੀ ਆ ਯਾਨੀ ਦੋਵਾਂ ਨੂੰ ਮੌਤ ਦੀ ਸਜ਼ਾ ਉਹਨਾਂ ਨੇ ਵੀ ਮੌਤ ਦੀ ਸਜ਼ਾ ਦਾ ਫਰਮਾਨ ਸਮਾਇਆ ਹੋਇਆ ਤਾਂ ਬਿਕਰਮ ਸਿੰਘ ਮੁਜੀਠੀਏ ਦੇ ਨਾਲ ਕੀ ਹੋਇਆ ਇਹ ਵੀ ਤੁਹਾਡੇ ਨਾਲ ਪੂਰੀ ਸਾਂਝੀ ਕਰਾਂਗੇ ਅਪਡੇਟ ਤੁਹਾਡੇ ਹੋਸ਼ ਉਡਾ ਦੇਣ ਵਾਲੀ ਆ ਉਸ ਤੋਂ ਪਹਿਲਾਂ ਸੁਖਵੀਰ ਸਿੰਘ ਬਾਦਲ ਕਿਵੇਂ ਜਰਾ ਆਪਣੇ ਗੁਨਾਹਾਂ ਦੀ ਸਜ਼ਾ ਨੂੰ ਹੁਣ ਭੁਗਤਣ ਜਾ ਰਹੇ ਨੇ ਔਰ ਕਿਵੇਂ ਉਹਨਾਂ ਦੇ ਉੱਤੇ ਵੱਡੇ ਇਲਜ਼ਾਮ ਲੱਗ ਚੁੱਕੇ ਨੇ ਕਿ ਸੁਖਵੀਰ ਸਿੰਘ ਬਾਦਲ ਨੇ ਚੱਡੇ ਪੜਵਾ ਦਿੱਤੇ ਸੀ ਪੰਜ ਪਿਆਰਿਆਂ ਦੇ ਇਹ ਛੋਟੀ ਮੋਟੀ ਗੱਲ ਨਹੀਂ ਪੰਜਾਬ ਵਾਲਿਓ ਬਹੁਤ ਵੱਡਾ ਖੁਲਾਸਾ ਤੁਹਾਡੇ ਸਾਹਮਣੇ ਕਰਨ ਜਾ ਰਿਹਾ ਮੈਂ ਇੱਕ ਵੀਡੀਓ ਦੇ ਜਰੀਏ ਇੱਕ ਜਿਹੜਾ ਪੰਜ ਪਿਆਰਿਆਂ ਦੇ ਵਿੱਚੋਂ ਇੱਕ ਬੰਦਾ ਉਹ ਸਾਹਮਣੇ ਆ ਕੇ ਦੱਸ ਰਿਹਾ ਕਹਿੰਦਾ ਵੀ ਸਾਡੇ ਚੱਡੇ ਕਿਵੇਂ ਪੜਵਾਏ ਸੀ ਤੇ ਅੱਜ ਉਹੀ ਸੁਖਵੀਰ ਸਿੰਘ ਬਾਦਲ ਐਵੇਂ ਨਹੀਂ ਸਜਾ ਪੁਗਤਰੇ ਸੁਣੋ ਜਰਾ ਤੁਹਾਡੇ ਨਾਲ ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਵਿਕਰਮ ਸਿੰਘ ਮਜੀਠੀਆ ਦੀ ਅਪਡੇਟ ਸਾਂਝੀ ਕਰੂੰਗਾ ਜਿਨੇ ਕਿ ਪੂਰੇ ਪਰਿਵਾਰ ਦੀ ਪਹਾੜ ਬਾਗੇ ਰੱਖ ਦਿੱਤੀ ਐ ਸੁਣੋ ਇਹ ਕਹਿਣ ਵੀ ਅਸੀਂ ਦੁਬਾਰਾ ਫੇਰ ਮੋਡੀਫਾਈ ਕਰਾ ਕੇ ਤਿਆਰੀ ਕਰਕੇ ਫੇਰ ਸੁਖਵੀਰ ਨੂੰ ਬਾਦੀਏ ਨਹੀਂ ਹੋਣਾ ਕਿਉਂਕਿ ਸੁਖਵੀਰ ਨੇ ਗੁਰੂ ਗ੍ਰੰਥ ਸਾਹਿਬ ਮਾਰਨਾ ਮੱਥਾ ਲਾਇਆ ਉਹ ਬੰਦਾ ਨਹੀਂ ਠਾ ਸਕਦਾ ਲੇਕਿਨ ਜਿਸ ਤਰ੍ਹਾਂ ਤੁਹਾਡੇ ਦੋਨਾਂ ਦੇ ਉੱਤੇ ਤੁਹਾਡੇ ਦੋਨਾਂ ਬ੍ਰਦਰਸ ਦੇ ਉੱਤੇ ਮਾਮਲਾ ਦਰਜ ਕੀਤਾ ਗਿਆ ਉਹ ਤਛੱਦਦ ਕਿਸ ਤਰ੍ਹਾਂ ਚੱਲਿਆ ਗਿਆ ਤੁਹਾਡੇ ਪਰਿਵਾਰ ਵੱਲੋਂ ਹੁਣ ਵੀ ਜਦੋਂ ਉਹ ਗੱਲ ਚਿੱਤੇ ਆਉਂਦੀ ਹੋ ਗਈ ਤੁਹਾਡੇ ਦਿਮਾਗ 'ਚ ਕੋਈ ਨਾ ਕੋਈ ਤਾਂ ਗੱਲਾਂ ਚੱਲਦੀਆਂ ਹੋਣਗੇ ਕਿ ਕਦੇ ਨਾ ਕਦੇ ਇਨਸਾਫ ਮਿਲੇਗਾ ਲੱਗਦਾ ਇਨਸਾਫ ਮਿਲੇਗਾ ਤੁਹਾਨੂੰ ਇਨਸਾਫ ਸਾਨੂੰ ਆਪ ਦੇ ਇਨਸਾਫ ਦੀ ਬਾਲੀ ਕੋਈ ਹੈ ਨਹੀਂ ਕੀ ਲੋੜ ਕੋਈ ਕੋਈ ਗੱਲ ਨਹੀਂ ਜੀ ਗੁਰੂ ਸਾਹਿਬ ਦੇ ਸਤਕਾਰ ਵਜੋਂ ਜੀ ਅਸੀਂ 11 ਦਿਨ ਸੀਏ ਸਟਾਫ ਰਹੇ ਆ ਛੱਡੇ ਪੜਾਏ ਆ ਕਰੰਟ ਤੱਕ ਲਵਾਏ ਆ ਪੁੱਠੇ ਤੱਕ ਲਮਕਾਇਆ ਗਿਆ ਸਾਨੂੰ ਉਹ ਅਸੀਂ ਝੱਲਿਆ ਕੋਈ ਦਿੱਕਤ ਨਹੀਂ ਕਿਉਂਕਿ ਉਹਦੇ ਵਿੱਚ ਝੱਲਣ ਦਾ ਕਾਰਨ ਇਹ ਸੀ ਜੇ ਅਸੀਂ ਮੰਨ ਲਓ ਅਸੀਂ ਡੋਲ ਜਾਂਦੇ ਅੱਜ ਸੁਖਵੀਰ ਬਦਲ ਨੇ ਮੰਨਣਾ ਸੀ ਜੇ ਸੁਖਵੀਰ ਬਦਲ ਉਹ ਸਾਨੂੰ ਬਣਾ ਲੈਂਦਾ ਵੀ ਯਾਰ ਜਿੰਨਾ ਨੇ ਸਾਨੂੰ ਲਾਲਚ ਵੀ ਪਿਆਸਿਆਂ ਦਾ ਦਿੱਤਾ ਡਰਾਇਆ ਧਮਕਾਇਆ ਮਾਰਨ ਦਾ ਕਿਹਾ ਵੀ ਤੈਨੂੰ ਮਾਰ ਕੇ ਫੀਰ ਗੁਰਦੀ ਦੀ ਨਹਿਰਾਂ ਤੇ ਸੜ ਦੇਣਾ ਇੱਥੋਂ ਤੱਕ ਸਾਡੇ ਲਈ ਸ਼ਬਦ ਵਰਤੇ ਕਿ ਪੁੱਟਿਆ ਵੀ ਕਰੰਟ ਵੀ ਲਾਇਆ ਮੇਰਾ ਭਰਾ ਅੱਜ ਵੀ ਮਤਲਬ ਕਿ ਏਸੀ ਚ ਨਹੀਂ ਪੈ ਸਕਦਾ ਇੰਨਾ ਉਹਦੇ ਤੇ ਤਸ਼ੱਦਦ ਹੋਇਆ ਜਾਵਾ ਮਤਲਬ ਠੰਡ ਜਦੋਂ ਆਉਂਦਾ ਉਹਨੂੰ ਇਹ ਚੀਜ਼ ਮਹਿਸੂਸ ਨਹੀਂ ਹਾਂ ਚਲੋ ਛੋਟੀਆਂ ਗੱਲਾਂ ਤੇ ਜੇ ਉਹਦੋਂ ਸਾਨੂੰ ਬਣਾ ਲੈਂਦਾ ਸੁਖਵੀਰ ਬਦਲ ਤਾਂ ਸੁਖਵੀਰ ਬਦਲ ਨੇ ਮੰਨਣਾ ਹੀ ਗੱਲ ਤਾਂ ਸਭ ਤੇ ਆ ਕੇ ਵੀ ਹਾਂ ਅਸੀਂ ਫੇਰ ਦੀ ਕਰਾਈ ਹੈ ਜੇ ਅ ਨਿਆਜ਼ੀ ਦੋਸ਼ੀ ਨਹੀਂ ਬੜੇ ਮੰਨਣਾ ਸੀ ਇਹ ਗੱਲ ਤਾਂ ਸੁਣ ਲਿਆ ਪੰਜਾਬ ਵਾਲੇ ਉਸ ਤੋਂ ਪਹਿਲਾਂ ਕਿ ਮੈਂ ਵਿਕਰਮ ਮਜੀਠੀਆ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂ ਪਰ ਮੈਂ ਇੱਥੇ ਸਾਡੇ ਪੰਜਾਬ ਦੇ ਲੋਕਾਂ ਨੂੰ ਪਹੁੰਚਾਉਣਾ ਕਿ ਦੇਖੋ ਜਿਹੜਾ ਬੰਦਾ ਪੰਜ ਪਿਆਰਾਂ ਦੇ ਛੱਡੇ ਪੜਵਾ ਸਕਦਾ ਕਰੰਟ ਲਵਾ ਸਕਦਾ ਤੇ ਇਹਨਾਂ ਨੂੰ ਧਮਕੀਆਂ ਦੇ ਸਕਦਾ ਉਦੋਂ ਉਹਨਾਂ ਦਾ ਰਾਜ ਸੀ ਜਦੋਂ ਦੀ ਇਹ ਗੱਲ ਬੀਤੀ ਹੈ ਆ ਫੇਰ ਪੰਜਾਬ ਦੇ ਅੰਦਰ ਜੇਕਰ ਹੁਣ ਇਹਨਾਂ ਦਾ ਰਾਜ ਆਉਂਦਾ ਜਿਵੇਂ ਹੁਣ ਪਰੇ ਪੜਾਉਂਦੇ ਫਿਰਦੇ ਨੇ ਕਿ ਸਾਡੀ ਸਰਕਾਰ ਆ ਜਾਵੇ ਪਰ ਪੰਜਾਬ ਦੇ ਲੋਕਾਂ ਨੇ ਹੁਣ ਦੇਖ ਲੈਣਾ ਚਾਹੀਦਾ ਵੀ ਜਿਹੜੇ ਲੋਕ ਮੁੱਖ ਮੰਤਰੀ ਤੱਕ ਨੂੰ ਨਹੀਂ ਬਖਸ਼ਦੇ ਸਿੱਧੀ ਧਮਕੀ ਦੇ ਦਿੰਦੇ ਨੇ ਉਹ ਪਰਿਵਾਰ ਤੁਹਾਡੇ ਪੰਜਾਬ ਦੇ ਸਾਡੇ ਆਪਣੇ ਆਪ ਦੇ ਲੋਕਾਂ ਦੇ ਨਾਲ ਕੀ ਕਰ ਸਕਦਾ ਹੈ ਐਦਾ ਅੰਦਾਜ਼ਾ ਤੁਸੀਂ ਇਹਨਾਂ ਕੰਨਾਂ ਤੋਂ ਲਾ ਸਕਦੇ ਹੋ ਤਾਂ ਹਣ ਬਕਰਮ ਸਿੰਘ ਮਜੀਠੀਆ ਤੇ ਆਜੋ ਉਹਨਾਂ ਦੇ ਵਕੀਲ ਨੇ ਕੱਲ ਪਰਸ ਦਾ ਇੱਕ ਬਿਆਨ ਸੀ ਜਿਹੜੀ ਕੋਨਾਂ ਦੀ ਪੇਸ਼ੀ ਹੁੰਦੀ ਆ ਉਦੋਂ ਉਹਨਾਂ ਨੇ ਇੱਕ ਬਿਆਨ ਦਿੱਤਾ ਸੋਸ਼ਲ ਮੀਡੀਆ ਦੇ ਵਿੱਚ ਕਹਿੰਦੇ ਜੀ ਵਿਕਰਮ ਸਿੰਘ ਮਜੀਠੀਆ ਦੀ ਬਾਰਕ ਦੇ ਵਿੱਚ ਦੋ ਕੈਦੀ ਬੰਦ ਨੇ ਕਿ ਉਹ ਜਿਹੜੇ ਕੈਦੀ ਨੇ ਉਹ ਕੋਈ ਆਮ ਖਾਸ ਕੈਦੀ ਨਹੀਂ ਹੈਗੇ ਉਹ ਕੈਦੀ ਨੇ ਜਿਨ੍ਹਾਂ ਨੂੰ ਮੌਤ ਦਾ ਭੈ ਉਹਨਾਂ ਦੇ ਦਿਲ ਦੇ ਵਿੱਚੋਂ ਖਾਤਮ ਹੈ ਯਾਨੀ ਮੌਤ ਦੀ ਸਜ਼ਾ ਦਾ ਫਰਮਾਨ ਪਹਿਲਾਂ ਹੀ ਸੁਣਾਇਆ ਹੋਇਆ ਜੱਜ ਸਾਹਿਬ ਨੇ ਔਰ ਹੁਣ ਵਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਖਬਰ ਜਿਹੜੀ ਡਰਾ ਦੇਣ ਵਾਲੀ ਉਹਦੇ ਲੋਕਾਂ ਲਈ ਹੈ ਕਿਸੇ ਵੇਲੇ ਵੀ ਬਿਕਰਮ ਸਿੰਘ ਮਜੀਠੀਆ ਦਾ ਗਲ ਘੋਟ ਸਕਦੇ ਨੇ ਜਾਂ ਉਹਨੂੰ ਕੁੱਤ ਮਾਰ ਕਰ ਸਕਦੇ ਨੇ ਇਹ ਉਹਨਾਂ ਦੇ ਵਕੀਲ ਦਾ ਦਾਵਾ ਸੀ ਕਹਿੰਦਾ ਉਸ ਬੰਦੇ ਨੂੰ ਉਹਨਾਂ ਕੈਦੀਆਂ ਦੇ ਕੋਲ ਮੌਤ ਦਾ ਖਤਰਾ ਵੀ ਹੈ ਇਹ ਗੱਲ ਦਾ ਅੰਦਾਜ਼ਾ ਤਾਂ ਪੂਰਾ ਪੰਜਾਬ ਹੀ ਜਾਣਦਾ ਕਿ ਜਿਹੜੇ ਬੰਦੇ ਨੂੰ ਬੰਦ ਕੀਤਾ ਹੋਵੇ ਉਹਨਾਂ ਕੈਦੀਆਂ ਕੋਲ ਜਿਹੜੇ ਖੁੰਖਾਰ ਕੈਦੀ ਦੋਵੇਂ ਵਕੀਲ ਮਨ ਰੋਏ ਨੇ ਤਾਂ ਬਿਕਰਮ ਸਿੰਘ ਮਜੀਠੀਆ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਜਾ ਸਕਦਾ ਹੈ ਸਭ ਤੋਂ ਵੱਡੀ ਖਬਰ ਹੈ ਕਿਉਂਕਿ ਪੰਜਾਬ ਦੀ ਸਰਕਾਰ ਬਿਬਰੂਗੜ ਭੇਜਣ ਦੀਆਂ ਤਿਆਰੀਆਂ ਕਰ ਰਹੀ ਹੈ ਕਿਉਂਕਿ बार-बार ਉਹਨਾਂ ਦੇ ਵਕੀਲ ਵੀ ਜੇਲ੍ਹ ਦੇ ਵਿੱਚ ਜਾ ਕੇ ਕਹਿੰਦੇ ਸਾਨੂੰ ਤਾਂ ਮਿਲਣ ਨਹੀਂ ਦਿੱਤਾ ਯਾਰ ਪਰ ਪੰਜਾਬ ਦੇ ਉਹ ਸਰਕਾਰੀ ਵਕੀਲ ਜਿਹੜੇ ਸਰਕਾਰ ਪੱਖੋਂ ਖੜੇ ਕੀਤੇ ਨੇ ਉਹਨਾਂ ਨੇ ਸਾਰਿਆਂ ਦੀ ਪੋਰ ਖੋਲੀ ਕਹਿੰਦੇ ਭਾਈ ਮਾਨਯੋਗ ਹਾਈ ਕੋਰਟ ਨੇ 15 ਮਿੰਟਾਂ ਦਾ ਟਾਈਮ ਦਿੱਤਾ ਸੀ ਉਹਨਾਂ ਦੀ ਪਤਨੀ ਵੀ ਮਿਲੀ ਹੈ ਵਿਕਰਮ ਸਿੰਘ ਮਜੀਠੀਆ ਦੀ ਉਹਨਾਂ ਨੂੰ ਤੇ ਉਹਨਾਂ ਦੇ ਵਕੀਲ ਆ ਸ਼ਦੀਪ ਕਲੇਰ ਵੀ ਮਿਲ ਕੇ ਆਈ ਸੀ ਸੋ ਸਾਰਾ ਝੂਠ ਦਾ ਪਰਾਂਦਾ ਬਣਾ ਕੇ ਬਾਬਰ ਪਰਿਵਾਰ ਕਿਤੇ ਨਾ ਕਿਦੇ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਨ ਤੇ ਲੱਗਿਆ ਹੁਣ ਇਹ ਕੱਲ ਦੇ ਜਿਹੜਾ ਕਿ ਪੰਜਾਬ ਦੇ ਵਿੱਚ ਇਹਨਾਂ ਨੇ ਰੌਲਾ ਪਾ ਰੱਖਿਆ ਦੋ ਚਾਰ ਬੰਦੇ ਇਕੱਠੇ ਕਰਕੇ ਕਹਿੰਦੇ ਜੀ ਅਸੀਂ ਪੰਜਾਬ ਦੇ ਅੰਦਰ ਵਾਪਸੀ ਕਰਨੀ ਹੈ ਸਾਡੀ ਸਰਕਾਰ ਬਣਨ ਜਾ ਰਹੀ ਹੈ ਯਾਨੀ ਇੱਕ ਹਵਾ ਬਣਾਈ ਜਾ ਰਹੀ ਹੈ ਪਰ ਪੰਜਾਬ ਦਾ ਮੁੱਖ ਮੰਤਰੀ ਬਿਲਕੁਲ ਸਟੀਕ ਜਿਹੜੇ ਕਿ ਫੈਸਲੇ ਲੈ ਰਿਹਾ ਤੇ ਹੁਣ ਸੁਖਬੀਰ ਬਾਦਲ ਨੂੰ ਚੱਡੇ ਪਾਰਨ ਦੇ આરોਪ ਦੇ ਵਿੱਚ ਵੀ ਗ੍ਰਿਫਤਾਰ ਕਰ ਸਕਦੀ ਹੈ ਪੰਜਾਬ ਦੀ ਸਰਕਾਰ ਕਿਉਂਕਿ ਇਹ ਮੁੱਦਾ ਬੜਾ ਭੱਜ ਚੁੱਕਿਆ ਦੁਬਾਰਾ ਤੋਂ ਚਾਹੇ ਗੰਨ ਪੁਰਾਣੀ ਹੈ ਪਰ ਸੁਖਬੀਰ ਬਾਦਲ ਨੂੰ ਅੰਦਰ ਪਸਾਉਣ ਦੇ ਲਈ ਵੇ ਅਦਵੀ ਦੇ ਮਾਮਲੇ ਔਰ ਦੂਜੇ ਪਾਸੇ ਇਹਨਾਂ ਦੇ ਚੱਡੇ ਪੜਵਾਏ ਜਿਹੜੇ ਪੰਜ ਪਿਆਰਾਂ ਦੇ ਉਹਨਾਂ ਦਾ ਦੋਸ਼ ਤਾਂ ਇਹਨਾਂ ਨੂੰ ਝੋਗਣਾ ਪੈਣਾ ਹੀ ਹੈ ਕਿਉਂਕਿ ਜਿਹੜੇ ਦੋਸ਼ ਲੱਗੇ ਨੇ ਚਾਹੇ ਇਹਨਾਂ ਨੂੰ ਸਾਡਾ ਪੰਜਾਬ ਜਾਂ ਫਿਰ ਸਰਕਾਰ ਮਾਫ ਕਰ ਦੇ ਪਰ ਉਹ ਕਾਲ ਤੱਕ ਸਾਫ਼ ਦੀ ਜਿਹੜੀ ਅਦਾਨਤ ਹੈ ਉਹਨਾਂ ਨੂੰ ਮਾਫ਼ ਨਹੀਂ ਕਰਦੀ। ਤਾਂ ਠੀਕ ਆ ਪੰਜਾਬ ਵਾਲਿਓ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਦਾ ਪਹੁੰਚੇ ਬੈਲ ਦੀ ਘੰਟੀ ਵਾਲ ਤੇ ਜ਼ਰੂਰ ਕਰ ਲੈਣਾ ਜੀ ਧੰਨਵਾਦ